ਪਠਾਨਕੋਟ ਦੀ ਉੱਚੀ ਪੁਲਿਸ ਗੋਲੀ ਕਾਂਡ ਵਿੱਚ ਸ਼ਾਮਿਲ 11 ਦੇ 11 ਮੁਜਰਮਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਜਗਦੀਸ਼ ਰਾਜ ਨੇ ਦੱਸਿਆ ਕਿ 27 ਸਤੰਬਰ ਨੂੰ ਉੱਚੀ ਪੁਲਿਸ ਵਿਖੇ ਆਪਣੀ ਗਲੀ ਵਿੱਚ ਬੈਠੇ ਨੌਜਵਾਨ ਰਿੰਕੂ ਨੂੰ ਕੁਝ ਨੌਜਵਾਨਾਂ ਵੱਲੋਂ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ ਸੀ ਜਿਸ ਸੰਬੰਧੀ ਪਹਿਲਾਂ ਹੀ 7 ਲੋਕ ਗ੍ਰਿਫਤਾਰ ਹੋ ਚੁੱਕੇ ਹਨ ਅਤੇ ਹੁਣ ਫਿਰ ਤੋ ਚਾਰ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਨਦਸਿਆ ਕਿ ਇਸ ਵਿੱਚ ਐਸਐਚਓ ਡਿਵੀਜ਼ਨ ਨੰਬਰ 1 ਐਸਐਚਓ ਡਿਵੀਜ਼ਨ ਨੰਬਰ 2 ਅਤੇ ਸੀਆਈਏ ਸਟਾਫ ਇਨ ਚਾਰਜ ਵੱਲੋਂ ਸੰਯੁਕਤ ਆਪਰੇਸ਼ਨ ਕਰਕੇ ਗੋਲੀकांड ਵਾਲੇ ਵਿਅਕਤੀਆਂ ਨੂੰ ਫੜਿਆ ਗਿਆ ਜਿਨ੍ਹਾਂ ਪਾਸੋਂ ਇੱਕ ਪਿਸਤਲ 11 ਕਾਰਤੂਸ ਅਤੇ 120 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਉਨ੍ਹਾਂ ਦੱਸਿਆ ਕਿ ਜ਼ਿਆਦਾਤਰ ਮੁਜ਼ਰਮਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ ਪੁਲਿਸ ਸਰਚ ਤੇ ਵੀ ਲੱਗੀ ਹੋਈ ਹੈ ਕਿ ਇਹ ਹਥਿਆਰ ਕਿੱਥੋਂ ਲੈ ਕੇ ਆਏ ਅਤੇ ਇਹਨਾਂ ਦਾ ਕੀ ਉਦੇਸ਼ ਸੀ ਸਾਰੀ ਸਰਚ ਕਰਕੇ ਬਾਅਦ ਵਿੱਚ ਦੱਸਿਆ ਜਾਵੇਗਾ ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਕਿਸੇ ਵੀ ਕ੍ਰਿਮినਲ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਏਗਾ ਜਿਹੜਾ ਵਿਸਦਾ ਸਾਥ ਦੇਵੇਗਾ ਉਸਤੇ ਖਿਲਾਫ ਹੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ ਪੰਜਾਬ ਜੀ ਕੇ ਨਿਊਜ਼ ਪਟਾਣਕੋੜ ਜ਼ਿਲ੍ਹੇ ਦੇ ਐਸਐਸਪੀ ਸਰਦਾਰ ਦਿਲਜਿੰਦਰ ਸਿੰਘ ਢਿੱਲੋਂ ਦੇ ਦਿਸ਼ਾ ਨਿਸ਼ਾਨ ਪੈ ਤੋ ਜ਼ੀਰੋ ਟੋਲਰੈਂਸ ਅਗੇਸਟ ਕ੍ਰਿਮੀਨਲ ਚੱਲ ਰਹੀ ਹੈ ਉਹਦੇ ਤਹਿਤ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 2 ਦੇ ਜਿਹੜੇ ਐਸਐਚਓ ਸਬਾਨ ਨੇ ਡਿਵੀਜ਼ਨ ਨੰਬਰ 1 ਦੇ ਐਸਐਚਓ ਸਬਾਨ ਦੇ ਸੀ ਇਨਚਾਰਜ ਇਹਨਾਂ ਨੇ ਇਹਨਾਂ ਨੇ ਬਹੁਤ ਵਧੀਆ ਇੱਕ ਸਫਲਤਾ ਹਾਸਲ ਕੀਤੀ ਹੈ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ 27 ਦੀ ਰਾਤ ਨੂੰ ਉੱਚੀ ਪੁਲੀ ਦੇ ਉੱਤੇ ਕੁ ਗੈਸਟ੍ਰੋਨੋਮੀ ਫੈਰਿੰਗ ਕਰਕੇ ਇੱਕ ਮੁੰਡੇ ਨੂੰ ਜ਼ਖਮੀ ਕੀਤਾ ਗਿਆ ਸੀ ਜਿਹਦੇ ਵਿੱਚ ਪਹਿਲਾਂ ਵੀ ਇੱਕ ਸਾਡੇ ਜ਼ਿਲ੍ਹੇ ਦੇ ਮਾਨ ਜੋਗ ਐਸ.ਐਸ.ਪੀ. ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਸਪਸ਼ਟ ਕੀਤਾ ਸੀ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਅਸੀਂ ਜੋ ਵੀ ਕ੍ਰਾਈਮ ਕਰੇ ਹੋ ਉਹਦੇ ਨਾਲ ਬਿਲਕੁਲ ਸਖਤੀ ਦੇ ਨਾਲ ਲੜਾਂਗੇ ਉਸੇ ਲੜੀ ਤਹਿਤ ਜਿਹੜੇ ਉਸ ਵਾਰਦਾਤ ਨੂੰ ਜਾਮ ਦੇਣ ਵਾਲੇ ਸੀ ਉਹਨਾਂ ਨੂੰ ਐਸ.ਐਚ.ਓ. ਡਿਊਟੀ ਨੰਬਰ 1 ਇਹਨਾਂ ਤੇ ਸਿਗੇ ਇੰਸਪੈਕਟਰ ਦੀ ਟੀਮ ਨੇ ਕਾਬੂ ਕਰ ਲਿਆ ਉਹਨਾਂ ਦੇ ਕੋਲੋਂ ਸਾਨੂੰ ਜਿਹੜਾ ਮੋਕੇ ਵਾਰਦਾਤ ਤੇ ਵਰਤੇ ਹੋਇਆ ਸੀ ਪਿਸਤਲ ਉਹ ਵੀ ਅਸੀਂ ਬਰਾਮਦ ਕਰ ਲਿਆ ਪਲੱਸ ਜਿਹੜਾ ਉਹਨਾਂ ਨੇ ਵਿੱਚ ਗੋਲੀਆਂ ਬਿਲਾਲ ਬਰਾਮਦ ਹੋਈਆਂ ਇਹ ਤੋਂ ਇਲਾਵਾ ਇਹ ਜਿਹੜੇ ਸਾਰੇ ਅਲਟੀਮੇਟਲੀ ਜਿਹੜੇ ਹੈਗੇ ਨੇ ਨਸ਼ੇ ਦੇ ਸੂਦਾਗਰ ਨੇ ਤੇ ਇਹਨਾਂ ਦੇ ਕੋਲ ਜਿਹੜੀ ਹਿਰੋਇਨ ਵੀ ਬਰਾਮਦ ਕੀਤੀ ਗਈ ਹੈ ਸਰ ਇਹਨਾਂ ਤੇ ਪਹਿਲੇ ਵੀ ਕੋਈ ਮਾਮਲਾ ਹਾਂ ਇਹਨਾਂ ਦੇ ਸਾਰੇ ਇਹ ਜਿਹੜੇ ਹੈਗੇ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ ਸਾਰਿਆਂ ਦਾ ਹੀ ਜਿਹਦੇ ਵਿੱਚ ਇੱਕ ਮੁੰਡਾ ਜਿਹੜਾ ਉਹਦਾ ਕਿਤੇ ਮੈਂ ਪਹਿਲਾ ਪਰਚਾ ਬਾਕੀ ਨਾਲ ਸਾਰੇ ਦੇ ਖਲਾਫ ਕੇਸ ਦੇ ਦੋ ਕਿਤੇ ਤਿੰਨ ਕਿਤੇ ਚਾਰ ਪਰਚੇ ਦਿੱੱਲਾ ਸਰ ਨਹੀਂ ਇਹ ਜਿਹੜਾ ਕੰਟਰੀ ਮੇਟ ਜਿਹੜਾ ਇਹ ਲੀਕਲ ਵਪਨਾ ਹੋਇਆ ਸਰ ਕਿੰਨੇ ਗ੍ਰਿਫਤਾਰ ਕਤੋਂ ਬਰਲੇ ਸਾਂ ਹੁਣ ਇਸ ਮਾਮਲੇ ਚ ਟੋਟਲ ਜਿਹੜੇ 11 ਮੁਜਰਮੇ 11 ਦੇ ਗਰ ਰੈਸਟੋਰ ਹੋ ਚੁੱਕੇ ਨੇ ਉਹਨਾਂ ਵਿੱਚੋਂ ਜਿਹੜੇ 6 ਜਿਹੜੇ ਉਹ ਸਾਡੇ ਕੋਲ ਬਾਕੀ ਸਾਰੇ ਜੇਲ੍ਹ ਚ ਲੱਗੇ ਨੇ 6 ਜਿਹੜੇ ਨੇ ਪੁਲਿਸ ਮਾਰਦੇ ਉੱਤੇ ਨੇ ਜਿਹਨਾਂ ਦੇ ਕੋਲ ਅੱਗੇ ਹੋਰ ਪੁਸ਼ਕਿਸ਼ ਕੀਤੀ ਜਾ ਰਹੀ ਹੈ ਸਰ ਹੁਣ ਕਿੰਨੇ ਕਿਤੋਂ ਪੈਨੇ ਜਿਹੜੇ ਤਿੰਨ ਮੁਜਰਮ ਪਹਿਲਾਂ ਸੀ ਉਹਨਾਂ ਦੇ ਕੋਲ 25 ਗ੍ਰਾਮ ਹਿਰੋਨ ਬਰਾਮਦ ਹੋਈ ਜਿਹੜੇ ਦੋ ਮੁਜਰਮ ਬਾਅਦ ਚ ਹੋਏ ਨੇ ਉਹਨਾਂ ਦੇ ਕੋਲ 120 ਗ੍ਰਾਮ ਜਿਹੜੀ ਹਿਰੋਨ ਬਰਾਮਦ ਹੋ ਸਰ ਜੁਗੇਸ਼ਨ ਮਾਰਦੀ ਨਹੀਂ ਅ ਜੇ ਤਾਂ ਇਹ ਪੁਲਿਸ ਰਿਪੋਰਟ ਲਿਆ ਉਹ ਪੁਲਿਸ ਰਿਪੋਰਟ ਦੇ ਵਿੱਚ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਇਹ ਕੁਝ ਜਿਲ੍ਹੇ ਕੋਲੋਂ ਇਹਨਾਂ ਨੇ ਹਥਿਆਰ ਲਿਆ ਉਹ ਸਾਡੀ ਪੁੱਛਗਿੱਛ ਵਿੱਚ ਆ ਗਿਆ ਪਰ ਸੋਣੀ ਅਸੀਂ ਤੁਹਾਡੇ ਨਾਮ ਦੇ ਰਿਲੀ ਕਰ ਸਕਦੇ ਫਿਰ ਜਲਦੀ ਉਹਨੂੰ ਵੀ ਅਰੈਸਟ ਕਰਕੇ ਉਹਦਾ ਨਾਮ ਵੀ ਤੁਹਾਡੇ ਸਾਹਮਣੇ ਉਜਾਗਰ ਕੀਤਾ ਜਾਏ ਵਾਰਨਿੰਗ ਹੈ ਜਿਵੇਂ ਸਾਡੇ ਮਾਨ ਜੋ ਐਸਐਸਪੀ ਸਾਹਿਬ ਨੇ ਪਹਿਲਾਂ ਹੀ ਤੋਂ ਪ੍ਰੈਸ ਕਾਨਫਰੰਸ ਕਰਕੇ ਜਿਹੜੇ ਕ੍ਰਿਮੀਨਲ ਲੋਗ ਇਹਨਾਂ ਨੂੰ ਇੱਕ ਚੇਤਾਵਨੀ ਦਿੱਤੀ ਸੀ ਇੱਕ ਵਾਰ ਨੇ ਦਿੱਤੀ ਵੀ ਜਿਹੜਾ ਵੀ ਬੰਦਾ ਪਠਾਨਕੋਟ ਦੇ ਵਿੱਚ ਕਾਨੂੰਨ ਹੱਥ ਆਪਣੇ ਹੱਥ ਚਲੇਗਾ ਪੁਲਿਸ ਉਹਨਾਂ ਨੂੰ ਕਾਨੂੰਨੀ ਢੰਗ ਨਾਲ ਪੂਰੀ ਤਰ੍ਹਾਂ ਸਖਤੀ ਨਾਲ ਪੇਸ਼ ਹੋਵੇਗੀ ਸਰ ਜਿੱਦਾਂ ਤੁਹਾਡੀ ਜਾਣਕਾਰੀ ਇਹਦੇ ਵਿੱਚ ਟੋਟਲ ਜਿੱਦੋਂ ਅਸੀਂ ਤਲਤੀਸ਼ ਕੀਤੀ ਹੈ ਅੱਗੇ ਪੁੱਛ ਲਈ ਕਰਦੇਗਾ ਟੋਟਲ 11 ਮੁਜਰਮ ਹੋ ਗਏ ਜੀ 11 ਦੇ 11 ਮੁਜਰਮ ਜਿਹੜੇ ਅਰੈਸਟ ਹੋ ਚੁੱਕੇ ਨੇ ਨਹੀਂ ਹੋ ਤਾਂ ਟੋਟਲ 6 ਹੀ 6 ਇਨਫੈਕਟ 6 ਬੰਦੇ ਹੀ ਅਰੈਸਟ ਕੀਤੇ ਨੇ ਵਿੱਚ ਇਹ ਬਗੋ ਪੁੱਛ ਰਹੇ ਹਤੇ ਅਰਮੀਗਰ ਪੁੱਛੀ ਇੱਕ ਤਾਂ ਮੈਂ ਪਹਿਲਾਂ ਜਿਵੇਂ ਤੁਹਾਨੂੰ ਦੱਸਿਆ ਵੀ ਉਹਨਾਂ ਕੋਲ ਇੱਕ ਜਿਹੜਾ ਇਹਨਾਂ ਨੇ ਵਾਰਦਾਤ ਦੇ ਵਿੱਚ ਪਿਸਤਲ ਵਰਤਿਆ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ ਜੀ ਤੁਹਾਡੇ ਸਾਹਮਣੇ ਪਿਆ ਉਸ ਤੋਂ ਇਲਾਵਾ ਜਿਹੜੇ ਇਹਨਾਂ ਦੇ ਕੋਲ ਕਾਰਤੂਸ ਸੀ ਜਿਹੜੇ ਰੋਲ ਸੀ ਉਹ ਵੀ ਅਸੀਂ ਬਰਾਮਦ ਕਰ ਲਏ ਦੇਖੋ ਜਿਹੜੀਆਂ ਵੀ ਕਾਨੂੰਨ ਨੂੰ ਆਪਣੇ ਹੱਥ ਚ ਲਏਗਾ ਜਿਹੜਾ ਗੈਰ ਕਾਨੂੰਨੀ ਕੰਮ ਕਰੇਗਾ ਮੈਂ ਪਹਿਲਾਂ ਹੀ ਕਹਿੰਦਾ ਸਾਡੇ ਜ਼ਿਲ੍ਹੇ ਦੇ ਮਾਨ ਜੋ ਐਸਐਸਪੀ ਸਾਹਿਬ ਨੇ ਬੜਾ ਸਪਸ਼ਟ ਨਿਰਦੇਸ਼ ਦਿੱਤੇ ਹੋਏ ਨੇ ਸਾਨੂੰ ਸਭ ਨੂੰ ਕਿ ਜਿਹੜਾ ਕ੍ਰਿਮੀਨਲ ਹੈ ਜਿਹੜਾ ਕ੍ਰਾਈਮ ਕਰਨਾ ਉਹ ਨੂੰ ਕਿਸੇ ਵੀ ਕੀਮਤ ਤੇ ਬਖਸ਼ਾ ਨਹੀਂ ਜਾਵੇਗਾ